बिग्गेस्ट क्रिमिनल ही बिग्गेस्ट बिजनेसमैन दिस इज दिगेस्ट नेशनलिस्ट यू क्या देना वायलेंस वायलेंस मेरी दुश्मनी छेल सके ऐसी तलवार नहीं मैं तुम्हारा सब कुछ छीन लूंगी ਆਪਾਂ ਨੂੰ ਬਿਕਰਮ ਵਜੀਠਿਆ ਛੱਡਣਾ ਹੀ ਪੈਣਾ 4500 ਪਿੰਡਾਂ ਨੂੰ ਨਸ਼ਾ ਮੁਕਤ ਹੋਣ ਤੋਂ ਬਾਅਦ ਆਪਾਂ ਹੁਣ ਪੰਜਾਬ ਚ ਭਖਾਰੀ ਆਲਾ ਬੁੱਧਾ ਛਟਾਟ ਕਰਤਾ ਵੀ ਗਰੀਬ ਹੀ ਚੱਕਦੇ ਨੇ ਨਾ ਰਹਿਣਗੇ ਗਰੀਬ ਨਾ ਰਹੂਗੀ ਗਰੀਬੀ ਹੋ ਰਹਿਣਦੇ ਰਹਿਣਦੇ ਭੰਤਿਆ ਜਾਣਦਾ ਮਾਂ ਕਿਹੜੇ ਗਰੀਬ ਤੇ ਜਿਹੜੀਆਂ ਕੋਠੀਆਂ ਪੈਰੀ ਇਹ ਨਾ ਮਜੀਠੇ ਨੂੰ ਕਿਉਂ ਛੱਡਣਾ ਲੋਕਾਂ ਨੇ ਤੈਨੂੰ ਨਹੀਂ ਛੱਡਣਾ ਮੈਨੂੰ ਤਾਂ ਦਿੱਲੀ ਵਾਲੇ ਨੇ ਛੱਡਤਾ ਨਾ ਮੈਂ ਛੱਡਣਾਈ ਪੈਣਾ ਸੁੱਖਾ Google Pay ਤੇ ਮੈਸੇਜ ਕਰੀ ਜਾਂਦਾ ਤੇ ਆਖੀ ਜਾਂਦਾ ਰਮਨ अरोड़ा ਵਿਜੇ ਸਿੰਘਲਾ ਵੀ ਤਾਂ ਛੱਡਿਆ ਤੁਸੀਂ ਬਜੀਠਿਆ ਵੀ ਛੱਡੋ ਹੁਣ ਦੱਸੋ ਮੈਂ ਕੀ ਕਰਾਂ ਲੱਗਦਾ ਤੁਸੀਂ ਸੁੱਖੇ ਦਾ ਟੀਜ਼ਰ ਵੀ ਦੇਖਿਆ ਉਹਦੇ ਤਾਂ ਟ੍ਰੇਲਰ ਵੀ ਪਾਤਾ ਭੋਲੇ ਦੇ ਚੈਨਲ ਤੇ ਖੇਤੀ ਬੋਰੀ ਬਿਸਤਰਾ ਚੱਕੋ ਇਸ ਤੋਂ ਪਹਿਲਾਂ ਕਿਤੇ ਆਪਾਂ ਲੇਟ ਹੋ ਜਾਈਏ ਕੰਟਰੋਲ ਕਾਲਿੰਗ ਕੰਟਰੋਲ ਕਾਲਿੰਗ ਆਲ ਸਟੈਟਿਕਸ ਐਂਡ ਵਰਕ ਇਸ ਕੰਟਰੋਲ ਕਾਲਿੰਗ ਇਟਸ ਐਮਰਜੈਂਸੀ ਐਂਡ ਐਮਰਜੈਂਸੀ ਲੈਕਰ 144 ਲਗਾਓ چاہے ਕੁਝ ਵੀ ਹੋ ਜਾਏ ਬੋਸ ਸਿਟੀ ਦੇ ਅੰਦਰ ਪੈਰ ਨਾ ਰੱਖ ਪਾਏ अमेर तो भी सोच रहा कि सहला क्लीनकर मॉडल दो अभी भी ए, कुछ ना कुछ नेड़े इलाज का जोड़ा कई बार इलाज ओडा नहीं होंगे ਇੱਕ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੋਰਟਿਸ ਹਸਪਤਾਲ ਲਿਜਾਇਆ ਜਾ ਰਿਹਾ ਹੈ ਕਿਉਂਕਿ ਉਹਨਾਂ ਦੀ ਸਿਹਤ ਜ਼ਿਆਦਾ ਢਿੱਲੀ ਹੈ ਜ਼ਿਆਦਾ ਸਿਹਤ ਵਿਗੜੀ ਹੈ ਇਸ ਕਰਕੇ ਪਰ ਹੁਣ ਅਪਡੇਟ ਇਹ ਹੈ ਕਿ ਸੀਐਮ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ ਦੇਖ ਵੀ ਭੰਤਿਆ ਉੱਠ ਕੇ ਕੌਣ ਆ ਬਾਹਰ ਮੇਰੇ ਮੂੰਹ ਵੱਲ ਕੀ ਦੇਖੀ ਜਾਣਾ ਜਨਾਬ ਮੈਂ ਸੀਐਮ ਮੈਂ ਨਹੀਂ ਦੇਖਦਾ ਤੁਸੀਂ ਹੋਰ ਕਿਸੇ ਨੂੰ ਕਹੋ ਅੱਛਾ ਹੁਣ ਆ ਗੱਲ ਹੋ ਗਈ ਕੜੀ ਵੱਲ ਦੇਖ 6 ਵਜਣ ਵਾਲਿਆ ਹਾਂ ਨਾਲੇ ਆ ਜਿਹੜੀ ਕਲਿੱਪ ਵਾਲੀ ਬੀਬੀ ਦੀ ਵੀਡੀਓ ਵਾਇਰਲ ਹੋ ਰਹੀ ਆ ਉਹਦਾ ਕੀ ਮਸਲਾ ਜਨਾਬ ਕੀ ਦੱਸਾਂ ਲੋਕਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਸਭ ਡਰਾਮਾ ਚਲੋ ਪਹਿਲਾਂ ਮੈਂ ਬਾਹਰ ਜਾ ਕੇ ਦੇਖਦਾ ਵੀ ਬਾਹਰ ਕੌਣ ਆ a few moments later lo janab kar lo darshan clip wali de acting kime laggi thonu vaise inna di ਪੰਤੇ ਆ ਮੈਂ ਕੀ ਦੱਸਾਂ ਐਕਟਿੰਗ ਦਾ ਐਕਟਿੰਗ ਦਾ ਥੋੜੀ ਦੋਵਾਂ ਦੀ ਘੈਂਟ ਸੀ ਲੋਕੀ ਕਮੈਂਟ ਚ ਕਲਿੱਪ ਬਾਰੇ ਪੁੱਛੀ ਜਾਂਦੇ ਆ ਕਹਿੰਦੇ ਕਿਹੜੇ ਬ੍ਰਾਂਡ ਦਾ ਕਲਿੱਪ ਸੀ ਨਾਲੇ ਆ ਸਭ ਤੋਂ ਯਾਰ ਕਰ ਕਿਵੇਂ ਲੈਣਾ ਮੈਨੂੰ ਵੀ ਦੱਸ ਦਿੰਦਾ ਤਾਂ ਮੈਂ ਅੱਜ ਸੀਐਮ ਹੁੰਦਾ ਸੀ ਨਾ ਹੁੰਦਾ ਜਨਾਬ ਤੁਸੀਂ ਮੇਰੀ ਛੱਡੋ ਤੁਸੀਂ ਵੈਸੇ ਆ ਪੰਜਾਬ ਦੇ ਲਈ ਟਵੀਟ ਬਹੁਤ ਲੇਟ ਕਿਉਂ ਕੀਤਾ ਉਧਰ ਚਾਲਾ ਮੋਦੀ ਵੀ ਆਰਥਿਕ ਵੇਕਾ ਆ ਜਿੱਥੇ ਉਹਨਾਂ ਦੇ ਤੋਲੀ ਜਾਂਦਾ ਪੰਜਾਬ ਨਹੀਂ ਦਿਸਿਆ ਉਹਨੂੰ ਤੇ ਤੁਸੀਂ ਆਖੀ ਜਾਣਿਓ ਪੰਜਾਬ ਲਈ ਰਾਸ਼ਨ ਇਕੱਠਾ ਕਰਾਂਗੇ ਦਿੱਲੀ ਤੋਂ ਇਹਨਾਂ ਨੂੰ ਲੋੜ ਨਹੀਂ ਜਨਾਬ ਇਹ ਤਾਂ ਲੰਗਰ ਲਾਣ ਵਾਲਿਆ ਲੰਗਰ ਛਕਾਣ ਵਾਲਿਆ ਝੋਟੇ ਤੇ ਮੇਰੇ ਝੂਠੇ ਦਿਖਾਵੇ ਦੀ ਲੋੜ ਨਹੀਂ ਇਹਨਾਂ ਨੂੰ ਕੀ ਬਾਤ ਹੈ ਸਰ ਕੀ ਬਾਤ ਹੈ ਸਰ ਕਿਆ ਬੜੀ ਇਹ ਬਾਤ ਹੈ। ਓ ਮਾਨ ਸਾਹਿਬ ਮੇਰੀ ਤਾਂ ਗੱਲ ਸੁਣ ਲੋ ਕਿ ਅਗਲੇ ਪਾਰਟ ਤੇ ਸੁਣਾਵਾਂ ਤੁਹਾਡੇ ਇੱਕ ਸਪਾਟੇ ਨੇ ਆ ਗਲਤ ਕੀਤਾ। ਮਾਨ ਸਾਹਿਬ ਇੰਨਾ ਟਾਈਮ ਇੰਨਾ ਟਾਈਮ ਕਿਵੇਂ ਲਾਤਾ ਤੁਸੀਂ ਮੈਂ ਤਾਂ ਕੋਦ ਦੀ ਬੇਟ ਕਰੀ ਜਾਂਦੀ ਸੀ ਤੁਹਾਡੀ। ਓ ਬੀਬੀ ਧਿਆਨ ਦੇ ਆਪਦੇ ਵੱਲ ਮੈਨੂੰ ਤਾਂ ਲੱਗਦਾ ਟਾਈਮ ਤੂੰ ਲਾਇਆ ਹੋਣਾ ਐ ਲੱਗਦਾ ਜਿਵੇਂ ਬਿਊਟੀ ਪਾਰਲਰ ਤੋਂ ਆਈ ਹੁੰਨੀ ਆਹ ਸੁਰਖੀ ਬਿੰਦੀ ਸਿਰ ਤੇ ਕਲਿੱਪ ਦੋ ਦੋ ਚੁਟਕੀਆਂ ਤੇ ਬਾਹਾਂ 'ਚ ਸੋਨੇ ਦੀ ਮੁੰਦੀ ਘੜੀ ਮੈਨੂੰ ਲੱਗਦਾ ਟਾਈਮ ਤੂੰ ਲਾਇਆ ਨਾ ਕਿ ਮੈਂ ਲਾਇਆ ਮਾਨ ਸਾਹਿਬ ਇੱਕ ਚੀਜ਼ ਕਹਿਣੀ ਭੁੱਲ ਗਏ ਤੁਸੀਂ ਸੈਂਟ ਮਤਲਬ ਕਿ ਪਰਫਿਊਮ ਤੂੰ ਸਮਝਾ ਹਾਂ ਨਹੀਂ ਤੂੰ ਸਮਝਾ ਨਹੀਂ ਨਹੀਂ ਤਾਂ ਤੁਨੂਆ ਦੇ ਲੋਕਾਂ ਚੋ ਛਮੈਲ ਨਹੀਂ ਮਾਨਨੀ ਸੀ ਛਮੈਲ ਓ ਬੱਲੇ ਬੱਲੇ ਬੀਬੀ ਜੀ ਕੀ ਬਾਤਾਂ ਨੇ ਤੁਸੀਂ ਤਾਂ ਸਿਰਈਲਾ ਤਾਂ ਮੈਨੂੰ ਤਾਂ ਐ ਸੀ ਵੀ ਤੁਸੀਂ ਕੱਲੀ ਐਕਟਿੰਗ ਹੀ ਕਰਨੀ ਐ ਤੁਸੀਂ ਤਾਂ ਬੇਸਤੀ ਕਰਨ ਦੀ ਵੀ ਤਿਆਰੀ ਕਰੀ ਬੈਠੇ ਹੋ ਇਹ ਬੈਠੇ ਸਕ੍ਰਿਪਟ ਕਿਨੇ ਲਿਖੀਆ ਮੈਨੂੰ ਲੱਗਦਾ ਇਹ ਭੋਲੇ ਨੇ ਲਿਖੀਆ 27 68 ਠਾ ਮਾਰਦਾ ਮਰੀ ਦੇ ਵੀ ਪੈਸੇ ਦੇਵਾਂਗਾ ਮੀਨ ਦੇ ਵੀ ਦੇਵਾਂਗਾ ਜੇ ਦਵਾਰੇ ਜੀਰੀ ਲਾਉਣੀ ਪੈਗੀ ਧਿਆੜੀ ਦੇਵਾਂਗਾ ਅਰੇ ਕਹਿਣਾ ਕੀ ਚਾਹਤੇ ਹੋ ਇਹ ਬਹੁਤ سارے ਪਿੰਡੇ ਹੈ ਜਿਹਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ ਨਾ ਬਾਹਰ ਨਿਕਲ ਸਕਦੇ ਆ ਘਰਾਂ ਦੇ ਸੱਤਾ ਤੇ ਬੈਠੇ ਉਹਦੇ ਬੱਚੇ ਵੀ ਹੋਣਗੇ ਬਿਨਾਂ ਰਾਸ਼ਟਰ ਪਹੁੰਚਿਆ ਤੋਂ ਮਿਹਰ ਲੋਕਾਂ ਨੇ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ ਉਹਨੂੰ ਮੈਂ ਜਿਹੜੇ ਲੋਕਾਂ ਦੇ ਹਵਾਲੇ ਕਰ ਲਈਏ ਦੇਖੋ ਜੀ ਜੋ ਪੰਜਾਬ ਦੇ ਹਾਲਾਤ ਨੇ ਉਹ ਬਰਾਬਰ ਬੋਲੋ ਨਹੀਂ ਸਰਕਾਰ ਦੀ ਅਮਗੈਲੀ ਨਾਲ ਹੋਇਆ ਤੇ ਕਹਿੰਦੇ ਦਿੱਲੀ ਦੇ ਲਾਲਾ ਜੀ ਵੀ ਆਏ ਸੀਗੇ ਪਰ ਉਹਨਾਂ ਨਾਲ ਆ ਹੋਇਆ ਆਇਤਾ ਬੈਸੇ ਹੜਪੀੜ ਤਾਂ ਲਈ ਮਦਦ ਕਰਨ ਸੁਖਵੀਰ ਬਾਦਲ ਜੀ ਸੀਗੇ ਉਹਨਾਂ ਨਾਲ ਆ ਹੋਇਆ ਮੈਂ ਕੀ ਦੱਸਾਂ ਭਰਾਵਾ ਮੈਂ ਤਾਂ ਪੱਲੀ ਵਿਛਾਈ ਸੀ ਸਤ ਉੱਤੇ ਵੀ ਕੁਝ ਦੇ ਕੇ ਜਾਣਗੇ ਮਰ ਜਾਣੇ ਦੋ ਬੋਤਲਾਂ ਪਾਣੀ ਦਿਆਂ ਛੁੱਟ ਗਏ ਉਹ ਵੀ ਪਾਣੀ ਦੇ ਵਿੱਚ ਹੀ ਮੈਨੂੰ ਤਾਂ ਲੱਗਦਾ ਦੋਸਤੋ ਇਹ ਕੁਦਰਤੀ ਆਫਤ ਨਾਲ ਸਾਨੂੰ ਪੰਜਾਬ ਬਿਆਰ ਨੂੰ ਇੱਕਜੁੱਟ ਹੋ ਕੇ ਆਪ ਹੀ ਲੜਨਾ ਪੈਣਾ ਸਰਕਾਰਾਂ ਦਾ ਜਿਹੜੀ ਵੀ ਹੋਵੇ ਨਕਮੀਆਂ ਕਾ ਨਹੀਂ 92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਸਾਂ ਸੀ ਉਨੁਮਾਜੀ ਲੋਕਾਂ ਨੇ ਹਵਾ ਦੇ ਕਰਨ ਮੈਂ ਹੈਲੀਕਾਪਟਰ ਜਿਹੜਾ ਉਹ ਤੇ ਚੱਲ ਲੱਗਿਆ ਉਹਦੇ ਨਾਲ ਹੀ ਸਾਰਿਆਂ ਨੂੰ ਦੁੱਧ ਪਾਣੀ ਰਾਸ਼ਨ ਈស៊ី ਸਾਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ ਮੈਂ ਘਾਟ ਤੇ ਚੱਲ ਜਾਈਦਾ ਮੇਰਾ ਬੇਟਾ a few moments later ਤੋ ਅੱਗੇ ਦੇਖੀ ਚਲੋ ਕੀ ਹੁੰਦਾ ਤੇ ਐਂਡ ਤੇ ਕੀ ਹੁੰਦਾ ਆ ਜੀ ਹੋ ਗਿਆ ਸੋ ਇਹ ਮਾਸ ਤੇਰ ਦਾ ਰਾਸਣ ਜਿਹੜੇ ਭੇਜੇ ਕਰਦੇ ਆ ਪੰਜਾਬ ਸਰਕਾਰ ਆਸਣ ਪਾਣੀ ਜੋ ਬੋਰੀ ਕੱਢੀ ਤੈਨੂੰ ਸੌਂਪ ਦਿਖਾਵਾਂ ਪਾਣੀ ਜੋ ਬੋਰੀ ਕੱਢ ਕੇ ਲਿਆਂਦੀ ਆ ਹੁਣ ਵਾਰ ਦੇਖਣਿਆ ਭਲਾ ਦੇ ਚ ਕੀ ਕੀ ਆ ਕੋਤਾ ਆ ਰਿਹਾ ਕੋਤਾ ਆ ਰਿਹਾ ਪਹੁੰਚ ਗਿਆ ਸੱਜਣਾ ਆ ਗਈ ਉਹ ਹੋ ਹੇ ਖਾਣਾ ਭਰਾ ਹੀ ਖਾਣਾ ਜੇ ਸਾਡੇ ਲਈ ਆਈ ਦੀ ਹੈਲਪ ਜਾਏ ਤੋ ਆਇਰਾ ਚਾਹੇ ਤੋ ਸੁਮਾਨ ਆਇਆ ਹੋਇਆ ਚਾਹ ਜਾ ਕੇ ਸੁਣ ਜਾ ਨਹੀਂ ਕੱਪੜੇ ਕਰਦੇ ਨੇ ਵਾਹ ਵਾਹ जनाब ਨਾ ਆਪਣੇ ਵਕੀਲ ਨਾਲ ਇਕੱਲੇ ਚ ਗੱਲ ਕਰ ਲੈ ਨਹੀਂ ਤੇਰਾ ਕਸੂਰ ਕੀ ਹੈ ਦੱਸ ਤੇਰਾ ਇੱਕ ਕਸੂਰ ਹੋਵੇ ਤਾਂ ਦੱਸਾਂ ਜਨਾਬ ਫਿਰ ਤੁਸੀਂ ਮੈਨੂੰ 5 ਮਿੰਟ ਦਿਓ ਮੈਂ ਇੱਧਰ ਦੀਵਾਲੀ ਬੰਪਰ ਪਾ ਕੇ ਆਇਆ ਤੁਸੀਂ ਇੱਥੇ ਖੜੋ ਮੈਂ ਆ ਗਿਆ A few moments later ਮੈਂ ਆਪ ਦਾ ਹੈਲੀਕਾਪਟਰ ਦੇ ਚੱਲਿਆ ਹੁਣ ਤੁਸੀਂ ਇਹਦੇ ਨਾਲ ਹੜ੍ਹਾਂ ਤੋਂ ਕਿਵੇਂ ਬਚਣਾ ਹੈ ਤੁਸੀਂ ਦੇਖਣਾ ਕਿਉਂਕਿ ਮੈਂ ਤਾਂ ਚੱਲਿਆ ਘਾਤ ਤੇ ਹੁਣ ਮੈਂ ਆਪ ਦਾ ਹੈਲੀਕਾਪਟਰ ਦੇ ਚੱਲਿਆ ਕਿਉਂਕਿ ਮੈਂ ਤੇ ਕੇਜਰੀਵਾਲ ਨੇ ਬਹੁਤ ਨਜ਼ਾਰੇ ਲਿਆ 4 ਸਾਲ ਹੋਣੇ ਇਹਦੇ ਤੇ ਅਰੇ ਬਾਪਰੇ ਇਹ ਤਾਂ ਧੋਤੀ ਖੋਲ ਰਹਾ ਹੈ ਮੇਰੇ ਕੁੜੇ ਕੱਲ ਤਾਂ ਸੁਣਿਆ ਭਗਵਾਨ ਤਮਾਨ ਕੈਂਦੀ ਉੱਤੇ ਹੈਲੀਕਾਪਟਰ ਛੱਡਿਆ ਕਹਿੰਦਾ ਤੁਹਾਡਾ ਹੀ ਹੈਲੀਕਾਪਟਰ ਹੈ ਹੁਣ ਪੋਤਾ ਜੀ ਉਹਨੇ ਕਹਿਣਾ ਹੀ ਹੁਣ 4 ਸਾਲ ਤੋਂ ਉਹਦੀ ਭੂਤੀ ਘਮਾਈ ਰੱਖੀ ਆਪਣੀ ਆਕਾ ਕੇਜਰੀਵਾਲ ਨਾਲ ਹੁਣ ਕਹਿੰਦਾ ਲੋਕਾਂ ਦਾ ਹੈਲੀਕਾਪਟਰ ਹੈ ਫਿਰ ਜੀ ਤੁਸੀਂ ਐ ਕਰੋ ਜੀ ਉਹ ਹੈਲੀਕਾਪਟਰ ਛੱਡ ਆ ਤੁਸੀਂ ਫਿਰ ਉੱਥੇ ਪਾਣੀ ਵਾਲੀ ਬਸ ਛੱਡ ਆਓ ਐਸੀ ਕਿ ਕ੍ਰੋਪੀ ਹੋ ਗਈ ਮੇਰੇ ਪੁੱਤ ਤਾਂ ਮੈਂ ਪੁੱਤ ਮੈਂ ਕੀ ਹੋ ਗਿਆ ਤੈਨੂੰ ਢੜੀ ਚੜੇ ਚੰਬੜ ਗਈ ਮੈਨੂੰ ਤਾਂ ਆਪ ਚੰਬੜ ਨੂੰ ਫਿਰਦਾ ਹੈ ਮੈਨੂੰ ਪਤਾ ਮਕੜੀ ਚੂਬਾ ਵੀ ਤਾਂ ਪਾਣੀ ਕਰਾ ਕੇ ਲੈਉਂਦੀ ਆ ਲੋਕੋ ਜੀ ਸਾਡਾ ਕਾਫਲਾ ਆ ਗਿਆ ਹੁਣ ਸਾਡੀ ਗੱਲ ਧਿਆਨ ਨਾਲ ਸੁਣੋ ਵੇਖੋ ਜੀ ਸਾਨੂੰ ਇੱਕ ਮੌਕਾ ਦਿਓ ਹੁਣ ਦੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਸਰਕਾਂ ਖੱਡਿਆਂ ਨਾਲ ਪਰੀਆਂ ਪਈਆਂ ਨੇ ਨੌਜਵਾਨ ਬੇਰੋਜ਼ਗਾਰ ਨੇ ਖੇਤਾਂ ਵਿੱਚ ਕਿਸਾਨ ਰੋ ਰਹੇ ਨੇ ਪਰ ਜੇ ਤੁਸੀਂ ਸਾਨੂੰ ਇੱਕ ਵਾਰੀ ਮੌਕਾ ਦੇ ਦਿਓ ਅਸੀਂ ਪੰਜਾਬ ਨੂੰ ਸਵਰਗ ਬਣਾ ਦੇਵਾਂਗੇ ਹਾਂਜੀ ਵੇਖੋ ਭਾਈਓ ਮੈਂ ਤਾਂ ਆਪਣੀ ਜ਼ਿੰਦਗੀ ਪੰਜਾਬ ਲਈ ਸਮਰਪਿਤ ਕੀਤੀ ਹੈ ਮੈਂ ਚੀਕੂ ਸੀਤਾਫਲ ਵਾਲਾ ਚਾਚਾ ਹੁਣ ਦੀਆਂ ਸਰਕਾਰਾਂ ਬੜੀਆਂ ਗਲਤੀਆਂ ਕਰ ਰਹੀਆਂ ਨੇ ਅਸੀਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਣਾ ਹੈ ਉਹ ਪ੍ਰਧਾਨ ਜੀ ਇਹ ਕੀ ਗੱਲਾਂ ਕਰ ਰਹੇ ਹੋ ਪਹਿਲੀਆਂ ਸਰਕਾਰਾਂ ਤਾਂ ਤੁਸੀਂ ਚਲਾਈਆਂ ਸਨ ਨਾ ਹੁਣ ਕਿਹੜੀਆਂ ਸਰਕਾਰਾਂ ਉੱਤੇ ਤਾਨਾ ਮਾਰ ਰਹੇ ਹੋ ਪੰਜ ਵਾਰੀ ਆਏ 10 ਵਾਰੀ ਗਏ ਤੇ ਹੁਣ ਫਿਰ ਮੌਕਾ ਮੰਗਦੇ ਹੋ ਅਸੀਂ ਤਾਂ ਪਹਿਲਾਂ ਇੱਕ ਮੌਕਾ ਦੇ ਕੇ ਔਖੇ ਹੋਏ ਪਏ ਆ ਵਾਹ ਚਾਚਾ ਵਾਹ ਸੱਚ ਗੱਲ ਕਹੀ ਤੂੰ ਮੈਨੂੰ ਤਾਂ ਯਾਦ ਵੀ ਨਹੀਂ ਕਿ ਮੈਂ ਕਦੇ ਮੁੱਖ ਮੰਤਰੀ ਰਹਾ ਹਾਂ ਸ਼ਾਇਦ ਕੋਈ ਗਲਤਫਹਿਮੀ ਹੈ ਓ ਕੈਪਟਨ ਜੀ ਯਾਦ ਕਰ ਲੋ ਸਾਡੀ 30 ਦੇ ਵਿਆਹ ਤੇ ਤੁਸੀਂ ਆਪ ਆਏ ਸੀ ਤੇ ਸਮਾਰਟਫੋਨ ਗਿਫਟ ਕੀਤਾ ਸੀ ਤੁਸੀਂ ਕਿਹਾ ਸੀ ਸਰਕਾਰ ਬਣਾਓ ਤੇ ਅਗਲੀ ਵਾਰ ਪਾਕਿਸਤਾਨ ਜਾਣ ਲਈ ਫ੍ਰੀ ਵੀਜ਼ਾ ਕਰ ਦੂੰ ਹੁਣ ਦੀ ਸਰਕਾਰ ਖਤਮ ਹੁਣ ਆ ਗਿਆ ਇੱਕ ਨਵਾਂ ਜੋੜ ਕੈਪਟਨ ਪਲੱਸ ਸੁਖਬੀਰ ਪਲੱਸ ਭਾਜਪਾ ਇਹ ਹੋਵੇਗੀ 4ਜੀ ਗਵਰਨਮੈਂਟ ਹੁਣ ਆਖਰੀ ਵਾਰ ਕਹਿ ਰਿਹਾ ਹਾਂ ਇੱਕ ਮੌਕਾ ਸਾਨੂੰ ਦਿਓ ਪੰਜਾਬ ਦਾ ਚਿਹਰਾ ਬਦਲ ਦੇਵਾਂਗੇ ਪਾਣੀ ਵਾਲੀ ਬੱਸ ਤੇ ਚਾਚੇ ਦੇ smartphones ਤੋਹਫੇ ਹੀ ਤੋਹਫੇ ਸਮਝੋ ਮੌਕਾ ਨਹੀਂ ਹੁਣ ਟਮਾਟਰ ਮਿਲਣੇ ਨੇ ਸਰਕਾਰਾਂ ਨੇ ਤੁਸੀਂ ਵੰਗਾ ਰਹੋ ਲੱਖਾਂ ਕਰੋੜਾਂ ਦੀਆਂ ਜਾਇਦਾਦਾਂ ਬਣਾ ਜਾਂਦੇ ਹੋ ਤੇ ਸਾਨੂੰ ਕੀ ਮਿਲਦਾ ਬਾਬਾ ਜੀ ਦਾ ਥੁੱਲੂ ਪਰ ਹੁਣ ਨਹੀਂ ਏ ਰੱਬਾ ਇਹ ਲੋਕ ਤਾਂ ਮੌਕੇ ਦੀ ਥਾਂ ਸਾਡੇ ਸਿਰ ਤੇ ਮਾਰ ਰਹੇ ਨੇ ਸੁਖ ਦੀ ਨਹੀਂ ਲੋਕ ਤਾਂ ਸਾਨੂੰ ਮੌਕਾ ਦੇਣ ਦੀ ਬਜਾਏ ਸਾਡੀ ਲਾਹਾ ਲੈ ਗਏ ਗੱਲ ਯਾਰ ਕੈਪਟਨ ਕੋਈ ਗੱਲ ਨਹੀਂ ਦੇ ਜਿੰਦਾਬਾ ਪਲੇ ਹਰ ਦੇ ਫਜ਼ਾਦ ਹੋਏ ਨੂੰ ਛੱਟ ਫਾਲੋ ਹੋ ਗਏ ਤੂੰ ਕਿਦੇ ਖਲਾਸ ਨਾਰੇ ਲਾਈ ਜਾ ਰਿਹਾ ਚੰਗਾ ਕੀਤਾ ਪਾਨ ਯਾਰ ਤੂੰ ਮੇਰੀ ਜਾ ਖੋਲਤੀ ਬੜਾ ਹੀ ਪਾ ਪਾ ਭੈੜਾ ਸੁਪਨਾ ਦੇਖ ਰਿਆ ਸੀ ਸਰਕਾਰ ਨੇ ਆਪਣੀ ਸਾਲ ਦੀ ਸਜ਼ਾ ਮਾਫ ਕਰਤੀ ਸੁਣ ਓਏ ਜੇ ਬੁੱਧੀ ਚੰਗੀ ਨਹੀਂ ਤਾਂ ਸੁਪਨਾ ਤਾਂ ਚੰਗਾ ਦੇਖ ਲੈ ਮਜੀਠੀਆ ਮੇਰੇ ਵੀਰ ਇਹ ਬੜੀ ਅੱਛੀ ਬਾਤ ਕਹੀ ਯਾਰ ਮੇਰੇ ਜੇਲ ਔਨ ਨਾਲ ਪੰਜਾਬ ਰੰਗਲਾ ਬਣ ਗਿਆ ਨਸ਼ੇ ਖਤਮ ਹੋ ਗਏ ਹਰ ਨੌਜਵਾਨ ਟਿਫਨ ਫੜ ਕੇ ਨੌਕਰੀ ਤੇ ਜਾਣ ਲੱਗ ਪਿਆ ਤੂੰ ਸਮਝਾ ਹਾਂ ਨਹੀਂ ਤੂੰ ਸਮਝਾ ਨਹੀਂ ਸੱਤ ਮੁਗਲੈ ਸਮਝ ਰਹੇ ਹੋ ਮੁਗਲੈ ਪਾਪ ਹੈ ਗ ਜਰਾ ਧਿਆਨ ਨਾਲ ਘਰ ਦੀ ਕੱਢੀ ਐ ਫੇਰ ਕੀ ਆ ਜੇ ਘਰ ਦੀ ਕੱਢੀ ਆ ਅਸੀਂ ਵੀ ਤਾਂ ਘਰੋਂ ਕੱਢੇ ਹੀ ਆ ਹੁਣ ਤੂੰ ਵੇਖ ਤਾਂ ਜਾ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਕਿਵੇਂ ਜਿਹੜੀ ਨਾਲ ਦੀ ਸਜ਼ਾ ਕੈਨਸਲ ਕਰਾ ਕੇ ਮੈਂ ਮੈਨੂੰ ਵੀ ਚਿੱਟ ਚਾਬੀ ਕਿਨੇ ਕਹਿਣਾ ਉਹ ਜੇਲ੍ਹ ਦਾ ਇ ਫਿਊ ਮੋਮੈਂਟਸ ਲੇਟਰ ਲੱਗਦਾ ਤੈਨੂੰ ਚੜ ਗਈ ਆ ਹੌਲਡਰ ਲੈ ਖੜਕੇ ਨੂੰ ਕਹਦਾ ਮੈਨੂੰ ਚਿੱਟ ਚੜ ਗਈ ਆ ਮੈਂ ਤਾਂ ਸਾਲਾ ਅੱਜ ਤੱਕ ਕਦੇ ਬੁਖਾਰ ਨਹੀਂ ਚੜ੍ਹ ਦਿੱਤਾ ਅਰੇ ਕਹਿਣਾ ਕੀ ਚਾਹਤੇ ਹੋ ਸਾਲੀ ਦਾਰੂ ਕੀ ਚੀਜ਼ ਆ ਪਰ ਅੱਜ ਜਿਹੜਾ ਕਾਰ ਆ मैं करना <laughs> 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 क्यों की होदल साहब होए फिर दे वाली बस पेंचर होगी लगता तू यही समझ ले पागबाने, आज जन्ना पंच मैमरी कमेटी बुला के चंगी नहीं की ਜੇ ਇਹ ਅਕਾਲੀ ਦਲ ਆ ਤੇ ਮੈਂ ਕੀ ਰਹਿ ਗਿਆ ਜੀ ਫਿਰ ਤੁਸੀਂ ਖਾਲੀ ਦਲ ਮੇਰਾ ਮਤਲਬ ਕਿਉਂ ਟੈਨਸ਼ਨ ਲੈਨੇ ਹੋ ਕੰਮ ਤਾਂ ਉਹਨੇ ਤੁਹਾਡੇ ਥੱਲੇ ਹੀ ਕਰਨਾ ਹੈ ਇੱਕ ਹੀ ਗੱਲ ਹੋਈ ਮੈਂ ਤਾਂ ਸੋਚਿਆ ਸੀ ਜਿੱਤ ਸਾਡੀ ਹੀ ਹੋਊਗੀ ਪਰ ਇਹ ਹਰਬ੍ਰੀਤ ਨੇ ਗਲਤ ਕੀਤਾ ਉਹਨੂੰ ਇਹ ਨਹੀਂ ਕਰਨਾ ਚਾਹੀਦਾ ਸੀ ਅਕਾਲੀ ਦਲ ਦੀ ਤਾਕਤ ਸਿਰਫ ਇੱਕ ਸਿੰਘ ਦੀ ਨਹੀਂ ਸਾਰੇ ਬਾਦਲਾਂ ਦੀ ਵਾਰਸਦਾਰੀ ਹੈ ਪਰ ਅੱਜ ਅਕਾਲੀ ਦਲ ਦੇ ਮੰਚ ਤੇ ਨਵਾਂ ਬਦਲਾਵ ਆ ਰਿਹਾ ਹੈ ਮੇਰਾ ਹੌਸਲਾ ਟੁੱਟਦਾ ਜਾ ਰਿਹਾ ਜੇ ਐਵੇਂ ਹੀ ਚੱਲਦਾ ਰਿਹਾ 2027 'ਚ ਸਰਕਾਰ ਕਿਵੇਂ ਬਣੂਗੀ ਕੋਈ ਨਾ ਸਰਦਾਰ ਜੀ ਅਸੀਂ ਜ਼ਰੂਰ ਜਿੱਤਾਂਗੇ ਇਹ ਤਾਂ ਛੋਟੀ ਜਿਹੀ ਲੜਾਈ ਸੀ ਅਸਲੀ ਜੰਗ ਤਾਂ ਹੱਲੀ ਸ਼ੁਰੂ ਹੋਣੀ ਆ ਹੁਣ ਅਸੀਂ ਪੰਜਾਬ ਵਿੱਚ ਆਪਣੀ ਛਾਪ ਛੱਡਣ ਆਈਆਂ ਕੀ ਬਾਤਾਂ ਨੇ ਭਗਵੰਤ ਜੀ ਤੁਸੀ ਤਾਂ ਹਿੰਦੀ ਤੇ ਵਟ ਕੱਢ ਦਿੱਤੇ ਹੈਗੀ ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਐਡ ਪੋਲਿੰਗ ਪਾਲਿਸੀ ਨੂੰ ਲੈ ਕੇ ਲਿਆ ਗਿਆ ਤੇ ਇਹ ਪਾਲਿਸੀ ਹੁਣ ਪੰਜਾਬ ਦੇ ਵਿੱਚ ਵਾਪਸ ਲੈ ਲਈ ਗਈ ਹੈ ਦੁੱਕੀ ਤਿੱਕੀ ਚੱਕ ਦਿਆਂਗੇ ਧੌਂ ਤੇ ਗੋਡਾ ਰੱਖ ਦਿਆਂਗੇ ਹੁਣ ਤੈਨੂੰ ਆਉਣਾ ਹੀ ਪੈਣਾ ਪਲਾਨ ਬੀ ਵੀ ਫੇਲ ਹੋ ਗਿਆ ਜਿੰਦਾਬਾਦ ਲੌਂਗ ਲਿਵ ਦ ਰੈਵੋਲੂਸ਼ਨ ਬੱਕਰੀ ਨੇ ਦੁੱਧ ਵੀ ਦਿੱਤਾ ਪਰ ਦਿੱਤਾ ਮਿੰਗਣਾ ਘੋਲ ਕੇ ਪੰਜਾਬ ਦੇ ਕਿਸਾਨਾਂ ਦਾ ਗੁੱਸਾ ਦੇਖਦੇ ਹੋਏ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਦਾ ਫੈਸਲਾ ਲਿਆ ਵਾਪਸ 25000 ਏਕੜ ਹੋ ਜਾਣੀ ਸੀ ਐਕਵਾਇਰ ਵੈਸੇ ਹਾਈ ਕੋਰਟ ਵੱਲੋਂ 10 ਸਤੰਬਰ ਤੱਕ ਲਾਈ ਗਈ ਸੀ ਰੋਕ ਇਹ ਲੋਕ ਹੈ ਜਨਾਬ ਇਹ ਤਾਂ ਹੱਥ ਨਾਲ ਦਿੱਤੀਆਂ ਗੰਡਾ ਮੂੰਹ ਨਾਲ ਖੁਲਵਾ ਦਿੰਦੇ ਆ ਬੇਪਰਵਾਹ ਹੋ ਕੇ ਨਾ ਬਹਿ ਜਾਣਾ ਉਹ ਦੁਬਾਰਾ ਫੇਰ ਆਵੇਗਾ ਕਿਉਂਕਿ ਧੋਖੇਬਾਜ਼ੀ ਉਸ ਤੇ ਖੂਨ ਵਿੱਚ ਹੈ ਭਗਵੰਤ ਮਾਨ ਹਮੇਸ਼ਾ ਭੈਣੇ ਤੇਰੀ ਅਰਦਾਸ ਦੀਆਂ ਉਦਾਹਰਨਾਂ ਦਿੰਦਾ ਹੁੰਦਾ ਸੀ ਜਿੱਦਾਂ ਦੇ ਹੁਣ ਲਲ ਆਪ ਪਾਰਟੀ ਦੇ ਹੋ ਗਿਆ ਅਰਦਾਸ ਇਹਨਾਂ ਲਈ ਵੀ ਕਰਦੇ ਭੈਣੇ ਮੇਰੀਏ ਬੱਚੋ ਬਸ ਹੁਣ ਤੇ ਮਾਨ ਤੇ ਕੇਜਰੀਵਾਲ ਇਹ ਆਪ ਜਣਦਾ ਰਹਾ ਅੱਜ ਆਪਾਂ ਆਪ ਨੂੰ ਰਾਤ ਨੂੰ ਸੂਰਜ ਤੇ ਦਿਨ ਚ ਤਾਰੇ ਦਿਖਾਉਣੇ ਆ। ਮਜੀਠੀਆ ਭੱਜ ਕਿਵੇਂ ਗਿਆ? ਜ਼ਰੂਰ ਉਹਦੀ ਕਿਸੇ ਨੇ ਭੱਜਣ ਚ ਮਦਦ ਕੀਤੀ ਆ। ਭੈਣੇ, ਤੂੰ ਵਧੀਆ ਕੀਤਾ ਆ ਗਈ। ਲੱਡੂ ਲੈ ਕੇ ਆਈ ਆ। ਵਧੀਆ। ਮੈਂ ਬੈਂਗਣ ਦੀ ਤਰੀ ਖਾ ਕੇ ਅੱਕ ਗਿਆ ਸੀ। ਹਵਾਵਾਂ ਕਰਨੀਆਂ ਫੈਸਲਾ ਹੁਣ ਚਾਨਣ ਦਾ। ਦੀਵਾ ਉਹੀ ਬਲੂ ਜਿਸ ਚ ਦਮ ਹੋ ਸਰਵੋਣੀ ਅਕਾਲੀ ਦਲ ਜਿੰਦਾਬਾਦ ਮਜੀਠਿਆਏ ਭਜਣਾ ਇੰਨਾ ਆਸਾਨੀ ਰੁਕ ਤੂੰ ਭੇਜਦਾ ਤੈਨੂੰ ਡਿਬਰੂਗੜ ਹੁਣ ਤੂੰ ਦੇਖੀ ਦਾਗਾਂ ਖੜਕਦੀਆਂ ਕਿੱਥੋਂ ਫੜ ਲੂ ਪੁਲਿਸ ਨਹੀਂ ਤੇਰਾ ਯਾਰ ਪੁਰਾਣਾ ਪਾਪੀ ਆ ਕਿਉਂ ਪੈਂਦੀਆਂ ਚੀਕਾਂ ਹੁਣ ਚੰਗਾ ਰਿਆ ਪਾਣੀ ਵਾਲੀ ਬਸ ਬਸ ਕਰਾਈ ਦਿੰਦੀ ਆ ਇਸ ਅਗ ਵਿੱਚੋਂ ਵੀ ਸਾਡਾ ਹੌਸਲਾ ਬੁਝਣ ਨਹੀਂ ਦੇਵਾਂਗੇ ਜਿੱਥੇ ਜਲੇਗਾ ਬੇਅਦਬੀ ਉਥੇ ਜਲੇਗਾ ਜਵਾਬ ਵੀ ਇਹਨਾਂ ਦੋਹਾਂ ਨੂੰ ਫੜਨ ਲਈ ਸਾਨੂੰ ਨਵੀਂ ਤਾਕਤ ਲੈਣੀ ਪਵੇਗੀ ਹੁਣ ਗੱਲ ਸਿਰਫ ਪੁਲਿਸ ਦੀ ਨਹੀਂ ਫੌਜ ਦੀ ਵੀ ਹੈ ਚੱਲ ਭਰਾ ਅਗਲੀ ਵਾਰੀ ਸਾਡਾ ਦਿਲ ਜਿੰਨਾ ਹੋਵੇਗਾ ਨਾ ਕਿ ਸਿਰਫ ਜੰਗ ਵੀਰੇ ਤੂੰ ਆ ਗਿਆ ਬਹੁਤ ਚੰਗਾ ਹੋਇਆ ਪੰਜਾਬ ਨੂੰ ਬਚਾਉਣ ਲਈ ਜੈਂਟਲਮੈਨ ਹੁਣ ਆਪਾਂ ਨੂੰ ਸਖਤ ਕਦਮ ਚਖਣੇ ਪੈਣਗੇ ਸਾਡੇ ਕੋਲ ਹੁਣ ਸਿਰਫ ਕਾਨੂੰਨ ਨਹੀਂ ਫੌਜ ਹੈ ਇਹ ਵਾਰੀ ਕਹਿਰ ਹੀ ਕਹਿਰ ਲਿਆਵਾਂਗੇ ਪੰਜਾਬ ਦੇ ਸ਼ੇਰ ਨੂੰ ਕੋਈ ਨਹੀਂ ਰੋਕ ਸਕਦਾ